ਸਟਾਰਟ ਕਰੋ ਤੇ ਕਿ ਦੱਸੋ ਕਿ ਕਿਸ ਟੌਪਿਕ ਤੇ ਅੱਜ ਪ੍ਰੈਸ ਮੀਟਿੰਗ ਤੁਹਾਡੀ।
ਉਹਨਾਂ ਦੀ ਜਿਹੜੀ ਬੀਤੇ ਦਿਨੀ ਕਾਂਗਰਸ ਵੱਲੋਂ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਵਾਲੀਆ ਜੀ ਦੇ ਵਰਖਲਾਫ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਪ੍ਰਸਥਿਤੀ ਨੂੰ?
ਉਹ ਸਾਰੀ ਜੀ pre planned program by the M L A Rana Gurjeet Singh. ਉਹਨਾਂ ਨੇ ਆਪਣੇ ਸਾਡੇ ਬਹੁਤ ਹੀ ਵਧੀਆ ਤੇ ਸਤਿਕਾਰਯੋਗ ਅੱਛੇ ਇਨਸਾਨ ਆ ਦੀਪਕ ਸਲਵਾਨ ਜੀ, ਮਿੱਤਰ ਆ, ਸਾਡੇ ਛੋਟੇ ਭਰਾ ਵਾ, ਉਹਨਾਂ ਨੂੰ ਉੱਥੇ ਭੇਜ ਕੇ ਆਪਣਾ ਇੱਕ ਅਹ, ਜਿੱਦਾਂ ਕਿਸੇ ਫਿਲਮੀ ਐਕਟਰ ਨੂੰ ਇੱਕ ਸਕ੍ਰਿਪਟ ਦੇ ਦਿੱਤੀ ਜਾਂਦੀ ਆ ਵੀ ਆਹ ਤੂੰ ਡਾਇਲੌਗ ਪਾਉਣਾ, ਓਨਲੀ ਡਾਇਲੌਗ, ਲਫ਼ਜ਼ ਕਿਸੇ ਦੇ, ਜ਼ੁਬਾਨ ਕਿਸੇ ਦੀ, ਉਹ ਕੰਮ ਕੀਤਾ ਗਿਆ। ਸੋ ਦੋ ਤਿੰਨ ਗੱਲਾਂ ਉਹਨਾਂ ਨੇ ਕਹੀਆਂ, ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਐਚ ਐਸ ਵਾਲੀਆ ਸਾਹਿਬ ਆ, ਐਚ ਐਸ ਵਾਲੀਆ ਸਾਹਿਬ ਆ, ਕਪੂਰਥਲੇ ਜੰਮਪਲ, ਇੱਥੇ ਹੀ ਉਹਨਾਂ ਨੇ ਪੜ੍ਹਾਈ ਕੀਤੀ, ਇੱਥੇ ਕਾਰੋਬਾਰ ਕੀਤਾ। ਜਿਸ ਜਗ੍ਹਾ ਆਪਾਂ ਬੈਠੇ ਹਾਂ, ਉਹਨਾਂ ਦਾ ਕਾਰੋਬਾਰੀ ਸਥਾਨ ਹੈ ਪੁਰਾਣਾ ਚੁਰਾਨਵੇਂ। ਪਰ ਜਿਹੜੀ ਗੱਲ ਮੈਂ ਉਹਨਾਂ ਦੇ ਆਕਾ ਲਈ ਕਹਿਣ ਲੱਗਾ ਕਿ ਸਲਵਾਨ ਸਾਹਿਬ ਨੂੰ ਇਹ ਪਤਾ ਹੈ ਕਿ ਉਹ ਦੋ ਹਜ਼ਾਰ ਕਿਲੋਮੀਟਰ ਬਾਜਪੁਰ ਤੋਂ, ਯੂਪੀ ਤੋਂ ਇੱਥੇ ਆਏ ਨੇ। ਪਹਿਲਾਂ ਗੱਲ ਕਰਨ ਤੋਂ ਤੁਸੀਂ ਇਹ ਜ਼ਰੂਰ ਅੰਦਾਜ਼ਾ ਲਾਓ ਵੀ ਜਿਹੜੀ ਗੱਲ ਤੁਸੀਂ ਕਰ ਰਹੇ ਆ, ਉਲਟ ਕਰ ਰਹੇ ਆ। ਉਹ ਝੁਕਦੀ ਤੇ ਹੈਗੀ ਆ ਉਹਨਾਂ ਦੇ ਆਕਾ ਤੇ, ਤੇ ਕਰ ਰਹੇ ਆ ਵਾਲੀਆ ਸਾਹਿਬ ਤੇ। ਦੂਜੀ ਗੱਲ, ਜਿਹੜੇ ਪੁੱਡਾ ਦੇ ਵਿੱਚ ਪ੍ਰਧਾਨ ਹੈਗੇ ਨੇ ਅਨੁਜ, ਸਾਡੇ ਆਨੰਦ ਜੀ, ਉਹ ਬਹੁਤ ਹੀ ਇਨੋਸੈਂਟ ਪਰਸਨ ਨੇ, ਐਡਵੋਕੇਟ ਨੇ, ਸਾਡਾ ਉਹਨਾਂ ਦਾ ਅੱਛਾ ਸੰਬੰਧ ਹੈ। ਮੈਂ ਸਮਝਦਾ ਇੱਕ ਸਭਿਆ ਸਮਾਜ, ਪੜ੍ਹੇ ਲਿਖੇ ਸਮਾਜ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ, ਵਰਤਣ ਦੀ ਕੋਸ਼ਿਸ਼ ਕੀਤੀ ਹੈ ਕਾਂਗਰਸ ਪਾਰਟੀ ਨੇ, ਐਮਐਲਏ। ਉਹਨੇ ਇਹ ਦੇਖਿਆ ਮੈਂ ਤਾਂ ਕੁਛ ਨਾ ਤਾਂ ਆਪਣੀ ਸਰਕਾਰ ਵੇਲੇ ਮਿਨਿਸਟਰੀ ਵਿੱਚ ਮਿਨਿਸਟਰੀ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਮਿਨਿਸਟਰ ਬਣਨ ਤੋਂ ਬਾਅਦ ਇਮੀਡੀਏਟ ਕੀਤਾ ਕੀ ਉਹਨਾਂ ਨੇ, ਉਹ ਸਾਰੇ ਜਾਣੂ ਆ ਕਪੂਰਥਲੇ ਦੇ। ਉਹਦਾ ਰਿਜ਼ਲਟ, ਉਹਦਾ ਖਮਿਆਜ਼ਾ ਭੁਗਤਣਾ ਪਿਆ। ਦੋ ਹਜ਼ਾਰ ਜਿਹੜੀ ਹੁਣ ਇਲੈਕਸ਼ਨ ਹੋਈ ਸੀ ਬਾਈ, ਉਹ ਭੁਗਤਣਾ ਪਿਆ ਉਹਨਾਂ ਨੂੰ, ਕਿਉਂਕਿ ਕਪੂਰਥਲੇ ਤੋਂ ਹਾਰ ਕੇ ਗਏ ਆ, ਸ਼ਹਿਰ ਚ ਲੋਕ ਹਾਰ ਕੇ ਗਏ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਦੂਜੀ ਗੱਲ, ਉਹਨਾਂ ਨੇ ਇਹ ਉਹਨਾਂ ਨੂੰ ਭਲੀ ਭਾਂਤ ਇਹ ਗੱਲ ਦਾ ਪਤਾ ਸੀ ਵੀ ਟੈਂਡਰ ਦਾ ਲੱਗ ਚੁੱਕਾ, ਲੇਕਿਨ ਉਹਨਾਂ ਨੇ ਇੱਕ ਕ੍ਰੈਡਿਟ ਲੈਣਾ ਸੀ ਉਹ ਸਭੇ ਸਮਾਜ ਤੋਂ ਵੀ ਤੁਹਾਡਾ ਦਾ ਕੰਮ ਮੈਂ ਕਰਾਇਆ। ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ, ਮੇਰੇ ਭਰਾਓ, ਵੀਰੋ, ਪੱਚੀ ਸਾਲ ਜਿਹੜਾ ਆਦਮੀ ਐਮਐਲਏ ਰਿਹਾ ਹੋਵੇ, ਪੰਜ ਸਾਲ ਉਹ ਐਮਪੀ ਰਿਹਾ ਹੋਵੇ, ਮੈਨੂੰ ਇੱਕ ਟਿਪਸ ਦੇ ਉੱਪਰ ਕੋਈ ਉਹਦੀ ਡਿਵੈਲਪਮੈਂਟ ਗਿਣਾ ਕੇ ਦਿਖਾ ਦਿਓ। ਆ ਜਿਹੜੀ ਰੋਡ ਬਣੀ ਹੈ ਡਿਵਾਈਡਰ ਡਬਲ ਰੋਡ, ਇਹ ਵੀ ਅਕਾਲੀ ਸਰਕਾਰ ਨੇ ਬਣਾਈ। ਫਲਾਈਓਵਰ ਅਕਾਲੀ ਸਰਕਾਰ ਨੇ ਬਣਾਇਆ। ਮਿਲ ਇੱਥੇ ਲੱਗੀ ਆ ਜਿਹੜੀ ਜੇਲ੍ਹ ਹੈ ਨਵੀਂ, ਉਹ ਵੀ ਅਕਾਲੀ ਸਰਕਾਰ ਨੇ, ਜੇਲ੍ਹ ਦੇ ਲੱਗੇ ਜਿਹੜੀ ਉਹ ਮਿਲ ਲੱਗੀ ਆ, ਜਿਹੜਾ ਆਈਟੀਸੀ ਦੀ, ਉਹ ਵੀ ਅਕਾਲੀ ਸਰਕਾਰ ਨੇ। ਇਹ ਜਦੋਂ ਆਏ ਸੀ, ਇਹਨਾਂ ਨੇ ਇਹ ਗੱਲ ਕਹੀ ਸੀ, ਮੈਂ ਇੱਥੇ ਕੁੜੀਆਂ ਦਾ ਕਾਲਜ ਲਿਆਉਂਗਾ, ਯੂਨੀਵਰਸਿਟੀ ਬਣਾਉਂਗਾ, ਇੱਕ ਮਿਲ ਲਾਉਂਗਾ। ਇੱਥੇ ਮਿਲ ਕੀ ਰੁਜ਼ਗਾਰ ਦਿੱਤਾ?
ਸਰ, ਕੀ
ਹਾਂ, ਇੱਕ ਰੁਜ਼ਗਾਰ ਦਿੱਤਾ, ਗਲੀ ਗਲੀ ਨਸ਼ੇ ਮੁਕਾਏ ਆ।
ਡਿਸੀਜਨ ਕੀ ਲਿੱਤਾ ਗਿਆ ਜੀ ਜਿਹੜੀ ਤੁਹਾਡੀ ਪ੍ਰੈਸ ਮੀਟਿੰਗ ਦੇ ਵਿੱਚ?
ਅਸੀਂ ਇਹ ਡਿਸੀਜਨ ਲਿਆ ਗਿਆ ਸਾਡਾ ਵੀ ਬਹੁਤ ਜਲਦੀ ਅਸੀਂ ਇਹ ਜੋ ਇਹਨਾਂ ਨੇ ਕਾਨਫਰੰਸ ਕੀਤੀ ਹੈ ਨਾ ਡਿਵੈਲਪਮੈਂਟ ਦੀ, ਚਾਹੇ ਵਾਲੀਆ ਸਾਹਿਬ ਸਾਡੇ ਅੱਜ ਪਾਵਰ 'ਚ ਨਹੀਂ ਹੈਗੇ, ਲੇਕਿਨ ਇੰਨੀ ਤਾਕਤ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਰੱਖਦੇ ਆ ਵੀ ਸਰਕਾਰ ਦੇ ਵਿੱਚ ਕਿਤੇ ਵੀ ਕੋਈ ਕੰਮ ਆ, ਉਹ ਕਰਵਾਉਣ ਦੀ ਅਖਤੀਅਤ ਰੱਖਦੇ ਆ।
ਕਹਿਣ ਦਾ ਮਤਲਬ ਕਿ ਤੁਸੀਂ ਵੀ ਆਉਣ ਵਾਲੇ ਟਾਈਮ ਦੀ ਵੇਟ ਕਰਦੇ ਆ ਕਿ ਸਰਕਾਰ ਆਊਗੀ, ਤੁਹਾਨੂੰ ਫਿਰ ਲੋਕਾਂ ਨੂੰ ਜਿਹੜੀ ਵਾਅਦੇ ਕੀਤੇ ਪੂਰੇ ਕੀਤੇ ਜਾਣ।
ਵੇਟ ਕਰਦੇ ਹਾਂ। ਪੂਰੇ ਵਾਅਦੇ ਕਰਾਂਗੇ, ਕੰਮ ਕਰਕੇ ਦਿਖਾਵਾਂਗੇ।
ਬਹੁਤ।
ਅਸੀਂ ਕਹਿਣਾ ਨਹੀਂਗਾ, ਕਰਨਾ ਵਾ।
ਬਹੁਤ thank you.
Sir, Ki motive ਸੀ ਜਿਹੜਾ ਕਿ ਤੁਹਾਡੀ ਅੱਜ ਦੀ ਪ੍ਰੈਸ ਮੀਟਿੰਗ ਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ ਪ੍ਰੈਸ ਕਾਨਫਰੰਸ ਕੀਤੀ ਦੀਪਕ ਸਲਵਾਨ ਜੀ, ਸਾਡਾ ਛੋਟਾ ਭਰਾ, ਬਹੁਤ ਪਿਆਰਾ ਮਿੱਤਰ ਵੀ, ਹਰ ਜਗ੍ਹਾ ਸਾਨੂੰ ਮਿਲਦਾ ਵੀ ਹੈਗਾ, ਪਰ ਕਈ ਗੱਲਾਂ ਉਹਨੇ ਲਿਖਤੀ ਤੌਰ ਤੇ ਜੋ ਉਹਦੇ ਹਲਕੇ ਦੇ ਐਮਐਲਏ ਨੇ ਲਿਖ ਕੇ ਦਿੱਤਾ, ਉਹ ਸਾਰਾ ਕੁਝ ਉਹਨੇ ਬੋਲਿਆ। ਉਹ ਜੋ ਪਿੱਛੇ ਵੀਹ ਪੱਚੀ ਸਾਲਾਂ 'ਚ ਇੱਥੇ ਹੋਇਆ, ਉਹਦੇ ਵਿੱਚ ਤੁਸੀਂ ਚਾਨਣਾ ਪਾਉਣਾ ਚਾਹੁੰਦਾ ਵਾਂ। ਜਦੋਂ ਦੇ ਰਾਣਾ ਸਾਹਿਬ ਇੱਥੇ ਆਏ ਆ, ਅਸੀਂ ਆਪਣੀ ਪਾਰਟੀ ਨੂੰ ਪੁੱਛਣਾ ਚਾਹੁੰਦੇ ਨੇ ਕੀ ਕੀਤਾ। ਜਦੋਂ ਹੀ ਕਪੂਰਥਲੇ ਜਾਂ ਪੰਜਾਬ ਦੀ ਸਰਕਾਰ ਆਈ, ਅਕਾਲੀ ਦਲ ਨੇ ਕੰਮ ਕੀਤਾ। ਸਰਦਾਰ ਰਘਬੀਰ ਸਿੰਘ ਨੇ ਤੀਹ ਸਾਲ ਦਾ ਕੰਮ ਕੀਤਾ। ਜਿੰਨੇ ਵੀ ਸ਼ਹਿਰ ਦੇ ਕੰਮ ਉਹਨਾਂ ਨੇ ਕੀਤੇ, ਅਜੇ ਕਰ ਨਹੀਂ ਸਕਿਆ। ਜਿੱਦਾਂ ਉਹਨਾਂ ਨੇ ਸਾਡੇ ਹਲਕਿਆਂ ਜਾਂ ਉੱਪਰ ਕਿੰਤੂ ਪਰੰਤੂ ਕੀਤਾ, ਧਰਨੇ ਬਾਰੇ ਕੀਤਾ, ਇਹਨਾਂ ਨੂੰ ਪੁੱਛੋ, ਸਾਢੇ ਤਿੰਨ ਸਾਲ ਰਾਜ ਕੀਤਾ ਉਹਨਾਂ ਨੇ, ਉਹ ਧਰਨੇ ਕਿੱਥੇ ਸੀ?
ਨਹੀਂ, ਉਹਨਾਂ ਵੱਲੋਂ ਤਾਂ ਤੁਹਾਡੇ ਮਤਲਬ ਕਿ ਹਲਕਾ ਇੰਚਾਰਜ ਨੂੰ ਕਹਿ ਲਓ ਕਿ ਇੱਕ ਨਵਾਂ ਨਾਮ ਵੀ ਦਿੱਤਾ ਗਿਆ ਹੈ, ਐਚ ਐਸ ਵਾਲੀਆ ਜਲੰਧਰ ਵਾਲੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਉਹਦੇ ਬਾਰੇ ਜਾਣਨਾ ਚਾਹੁੰਦਾ, ਅਸੀਂ ਜਦੋਂ ਦੋ ਹਜ਼ਾਰ ਛੇ ਚ ਬਾਜਪੁਰ ਅਸੀਂ ਗਏ ਸੀ, ਇਹ ਸਾਰਾ ਕੁਝ ਪਤਾ ਕਰਕੇ ਸਰਦਾਰ ਕੀ ਪਤਾ ਕਰਕੇ ਕੀ ਉੱਥੇ ਹੁੰਦਾ ਹੈ, ਜੋ ਉੱਥੇ ਉਹ ਕਰਕੇ ਆਏ ਆ। ਅਸੀਂ ਗਲੀ ਗਲੀ, ਮਹੱਲੇ ਮਹੱਲੇ ਉਹਨੇ ਭਈਏ ਲਿਆ ਕੇ ਉੱਥੇ ਯੂਪੀ ਦੇ ਪ੍ਰਚਾਰ ਕੀਤਾ, ਉੱਥੇ ਕੀ ਕਰਕੇ ਆਇਆ। ਜੇ ਉਹਨਾਂ ਨੇ ਉਹਨੇ ਨਾਂ ਦਿੱਤਾ ਜਲੰਧਰ ਵਾਲੇ, ਇਹ ਵੀ ਯੂਪੀ ਵਾਲੇ ਹੈਗੇ, ਇਹ ਬਾਜਪੁਰ ਵਾਲੇ ਹੈਗੇ ਆ, ਇਹ ਕਈ ਬਾਹਰੋਂ ਆਏ ਤੇ ਜੰਮਪਲ ਇੱਥੇ ਦਾ ਹੈਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਸੀਂ ਇੱਕ ਨਵਾਂ ਨਾਮ ਦੇਣ ਜਾ ਰਹੇ ਹੋ?
ਦਿੱਤਾ ਵਾ, ਅਸੀਂ ਪਹਿਲਾਂ ਨਾ ਦਿੱਤਾ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦਿੱਤਾ ਪਿਆ।
ਕਿ ਵਾਲੀਆ ਸਾਹਿਬ ਆਮ ਆਦਮੀ ਪਾਰਟੀ ਦੀ ਬੋਲੀ ਬੋਲਦੇ।
ਬਿਲਕੁਲ ਗਲਤ ਹੈ ਜੀ। ਜਿੱਦਾਂ ਉਹਨਾਂ ਨੇ ਅਹ, ਸਲਮਾਨ ਸਾਹਿਬ ਨੇ ਇਹ ਗੱਲ ਕਹੀ ਕਿ ਸੁਖਬੀਰ ਸਿੰਘ ਬਾਦਲ ਜੀ ਆ ਕੇ ਸਹੁੰ ਖਾ ਲੈਣ, ਰਾਣਾ ਜੀ ਦਾ ਤਾਂ ਉਹਨਾਂ ਦਾ ਆਪਸ ਹੈਗਾ ਮੇਲ ਕੋਈ, ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਹ ਹਲਕੇ ਦੇ ਐਮਐਲਏ ਆ।
ਨਹੀਂ, ਉਹ ਤਾਂ ਇਹ ਵੀ ਗੱਲ ਕਹਿ ਰਿਹਾ ਕਿ ਇਹ ਕਹਿ ਲਓ ਕਿ ਇਹ ਕਰਕੇ ਛੋਟੇ ਛੋਟੇ ਬੱਚਿਆਂ ਦੇ ਖੇਲ ਆ ਕਿ ਜੇ ਮੇਰੀ ਬੋਲ ਗੁਆਚੀ ਸਹੁੰ ਖਾ ਲਓ, ਕਿੱਥੇ ਗਈ ਸਹੁੰ ਖਾਣ ਦੇ ਬਜਾਏ ਕਿ ਫਾਈਟ ਕਰੋ, ਕੰਮਾਂ ਦੀ ਰਾਜਨੀਤੀ ਦਿਖਾਓ ਪਹਿਲੇ।
ਧੰਨ ਧੰਨ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਕ ਲਾ ਲਓ ਸਾਰੇ।
ਇੱਕ ਮਿੰਟ।
ਸਾਰੀ ਸੰਗਤ ਨੂੰ ਗੁਰੂ ਰਾਮਦਾਸ ਦੇ ਗੁਰੂ ਦੀਆਂ ਲੱਖ ਲੱਖ ਵਧਾਈਆਂ ਸਭ ਤੋਂ ਪਹਿਲਾਂ ਜੀ।
ਇੱਕ ਮਿੰਟ, ਦੁਬਾਰਾ ਕਰ।
ਕਾਲਰ ਤੇ ਲਾ ਲਓ, ਕੋਈ ਲਾ ਲਓ।
ਮੈਂ ਫੜ ਲਓ ਚਾਹੇ।
ਬੋਲੋ ਤੇ ਲਾ ਲਓ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ, ਸਾਰੇ ਸੰਸਾਰ ਨੂੰ, ਨਾਨਕ ਨੇ ਸੰਗਤਾਂ ਨੂੰ ਗੁਰੂ ਰਾਮਦਾਸ ਜੀ ਪਾਤਸ਼ਾਹ ਲੱਖ ਵਧਾਈਆਂ ਜੀ। ਜੋ ਸਾਡਾ ਛੋਟਾ ਵੀਰ ਸਲਮਾਨ ਵੀਰ ਜੀ ਨੇ ਜੋ ਲਫ਼ਜ਼ ਬੋਲੇ, ਸਾਡਾ ਛੋਟਾ ਵੀਰ ਆ, ਉਸ ਨੂੰ ਜਾਣਕਾਰੀ ਨਹੀਂ ਹੈਗੀ। ਕਿਉਂ ਸਾਡਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸਰਬ ਸਾਂਝੀਵਾਲਤਾ ਦਾ ਹੈਗਾ ਵਾ, ਸੰਦੇਸ਼ ਦਿੰਦਾ ਹੈਗਾ ਵਾ। ਜੋ ਉਹਨਾਂ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੇ ਹਰਕਿਸ਼ਨ ਸਿੰਘ ਵਾਲੀਆ ਸਾਹਿਬ ਜਿਹੜੇ ਹਲਕਾ ਇੰਚਾਰਜ ਕਪੂਰਥਲੇ ਦੇ, ਉਹ ਕਪੂਰਥਲੇ ਦੇ ਆ। ਤੇ ਰਾਣਾ ਗੁਰਜੀਤ ਸਿੰਘ ਕਿੱਥੋਂ ਦਾ ਜੀ? ਯੂਪੀ ਦਾ, ਬਾਜਪੁਰ ਦਾ।
ਜਾਂ ਬਾਜਪੁਰ ਦਾ।
ਉਹ ਬਾਜਪੁਰ ਦਾ ਜੀ। ਸਾਡੇ ਵਾਲੀਆ ਸਾਹਿਬ ਹਲਕਾ ਇੰਚਾਰਜ ਸਾਡੇ ਇੱਥੋਂ ਦੇ ਜੰਮਪਲ ਆ, ਇੱਥੇ ਕੰਮ ਕਰਦੇ, ਇੱਥੇ ਵਿਚਰੇ ਆ, ਅੱਜ ਇਸ ਜਗ੍ਹਾ ਤੇ ਬੈਠੇ ਆ। ਅੱਜ ਉਹ ਅੱਜ ਜੇ ਉਹ ਜਲੰਧਰ ਵਾਲੇ ਸੀ ਤੇ ਇੱਥੇ ਜਗ੍ਹਾ ਵੇਚ ਜਾਂਦੇ, ਉਹ ਸਾਰਾ ਕੁਝ ਇੱਥੇ ਉਹਨਾਂ ਦਾ ਹੈਗਾ ਵਾ। ਉਹਨਾਂ ਨੇ ਜਿਹੜੀ ਸਹੁੰ ਦੀ ਗੱਲ ਕੀਤੀ ਸੀ ਨਾ ਜੀ, ਉਹ ਦੇਖੋ, ਅਸੀਂ ਪਿੰਡਾਂ 'ਚ ਰਹਿਣ ਵਾਲੇ ਹੈਗੇ ਆ, ਸਲਵਾਨ ਜੀ ਵੀ ਛੋਟੇ ਵੀਰ ਨੂੰ ਨਹੀਂ ਪਤਾ ਹੈਗਾ, ਸਾਰੇ ਪਿੰਡਾਂ ਵਿੱਚ ਰਹਿੰਦੇ ਆ। ਉਹ ਨੇਮ ਦੀ ਗੱਲ ਹੁੰਦੀ ਤਾਂ ਆਪਾਂ ਸਹੁੰ ਦੀ ਗੱਲ ਕਰਦੇ ਹਾਂ। ਜੇ ਉਹਨਾਂ ਨੇ ਗੱਲ ਕਹੀ, ਸਾਨੂੰ ਪਤਾ ਅਸੀਂ ਕੀ ਕੀਤਾ। ਅਸੀਂ ਸਨ ਅਠਾਨਵੇਂ ਤੋਂ ਸਰਪੰਚੀ ਬਣੇ, ਬਲਾਕ ਸੰਮਤੀ ਮੈਂਬਰ, ਸਰਕਲ ਪ੍ਰਧਾਨ।
ਉਹ ਕਹਿੰਦੇ ਕਿ ਸਿੱਖੀ ਸਿਧਾਂਤ ਚ ਸਹੁੰ ਦਾ ਕੋਈ ਜ਼ਿਕਰ ਨਹੀਂ ਹੋਗਾ।
ਨਹੀਂ ਜੀ, ਸੁਣੋ ਗੱਲ, ਪਿੰਡਾਂ ਦੀ ਪਰੰਪਰਾ ਹੁੰਦੀ ਹੈ ਜੀ। ਪਿੰਡਾਂ 'ਚ ਆਪਾਂ ਕਹਿੰਦੇ ਗੱਲ, ਜੋ ਵਾਲੀਆ ਸਾਹਿਬ ਨੇ ਗੱਲ ਕਹੀ ਵੀ ਆਪਾਂ ਜਾ ਕੇ ਹਰਿਮੰਦਰ ਸਾਹਿਬ ਜਾ ਕੇ ਤੇ ਨਸ਼ਾ ਤੁਸੀਂ ਨਹੀਂ ਵੰਡਣਾ, ਤੁਸੀਂ ਬੜਾ ਜਿੱਤ ਕੇ ਦਿਖਾਓ, ਇਹ ਬਿਲਕੁਲ ਵਸ਼ ਗੱਲ ਹੈ ਜੀ। ਠੋਕ ਵਜਾ ਕੇ ਜੋ ਮੈਂ ਕਿਹਾ ਸੀ ਨਾਲ ਹੀ ਬਿਲਕੁਲ ਬਿਲਕੁਲ ਸਹੀ ਗੱਲ ਕਹੀ ਉਹਨਾਂ ਨੇ। ਇਸ ਕਰਕੇ ਨਸ਼ਾ ਪ੍ਰਮੋਟ ਕਰਦੇ ਆ। ਇਹਨਾਂ ਨੇ ਕੀ ਕੀਤਾ ਵਾ, ਉਹ ਸਾਨੂੰ ਜਾਣਦੇ ਆ। ਜੇ ਡਿਵੈਲਪਮੈਂਟ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈਗਾ ਵਾ। ਇਹਨਾਂ ਨੇ ਪੰਜ, ਮੈਂ ਨਵੀਂ ਬੜੀ ਐਗਜ਼ਾਮਪਲ ਹੋਣਾ, ਤੁਸੀਂ ਮੀਡੀਆ ਜਾ ਕੇ ਵੇਖ ਲਓ ਕਿ ਪੰਜਾਂ ਸਾਲਾਂ 'ਚ ਛੱਪੜ ਨਹੀਂ ਪੂਰਾ ਇਹਨਾਂ ਹੋਇਆ। ਸਾਡੇ ਤੋਂ ਇਲਾਵਾ ਪਤਾ ਕਰ ਲਓ। ਚਲੋ ਉਸ ਵੇਲੇ ਸਰਕਾਰ ਦੇ ਜਿਹੜੇ ਸ਼੍ਰੋਮਣੀ ਅਕਾਲੀ ਹਲਕਾ ਜੱਜ ਲਾਏ ਸੀ, ਉਹਨਾਂ ਨੇ ਵਿਕਾਸ ਕੀਤਾ। ਹੁਣ ਵਾਲੀਆ ਸਾਹਿਬ ਦੇਖੋ ਆਫਤ ਆਈ ਆ ਤੇ ਰਾਣਾ ਗੁਰਜੀਤ ਸਿੰਘ ਕਿੱਥੇ ਸੀ ਜੀ? ਲੋਕਾਂ ਦੀ ਬਾਂਹ ਫੜੀ ਆ, ਰਾਸ਼ਨ ਵੰਡਿਆ ਗਿਆ ਵਾ, ਆਪਣੇ ਅਹ, ਚਾਰਾ ਵੰਡਿਆ ਗਿਆ, ਦੁੱਖ ਸੁੱਖ ਸਾਂਝੇ ਹੋਏ ਆ, ਸਾਡੀਆਂ ਡਿਊਟੀਆਂ ਲਾਈਆਂ ਪਿੰਡਾਂ 'ਚ, ਪਤਾ ਕਰੋ ਕਿਸੇ ਨੂੰ ਦੁੱਖ ਤਕਲੀਫ ਹੈਗੀ ਆ। ਬਾਕੀ ਸਲਵਾਨ ਵੀਰ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਤੇਰੇ ਕੋਲ ਸਰਟੀਫਿਕੇਟ ਲੈਣਾ ਹੈ ਤੇ ਨਾ ਸਾਨੂੰ ਲੈਣ ਦੀ ਲੋੜ ਹੈਗੀ।
ਪਰ ਕਾਂਗਰਸ ਦੇ ਇਹ ਵੀ ਇਲਜ਼ਾਮ ਆ, ਉਹ ਕਹਿੰਦੇ ਕਿ ਜਿਹੜੇ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਅਕਾਲੀ ਦਲ ਨੂੰ ਢਾਹ ਜਾ ਰਿਹਾ ਔਰ ਜਿਹੜੇ ਵਰਕਰ ਆ ਉਹ ਅੰਦਰ ਖਾਤੇ ਉਹਨਾਂ ਨੂੰ ਪ੍ਰੋਬਲਮ ਹੈਗੀ ਪਰ ਬੋਲਦੇ ਨਹੀਂ। ਤੁਸੀਂ ਲਗਭਗ ਸਾਰੀ ਲੀਡਰਸ਼ਿਪ ਬੈਠੀ ਹੈ ਹਲਕੇ ਦੀ, ਇਹ 'ਚ ਕਿੰਨੀ ਕੁ ਸੱਚਾਈ ਹੈ?
ਕਿੱਦਾਂ ਢਾਹ ਲਾ ਰਹੇ ਆ?
ਬਿਲਕੁਲ ਜੀ, ਕੋਈ ਢਾਹ ਨਹੀਂ ਜੀ। ਸ਼੍ਰੋਮਣੀ ਅਕਾਲੀ ਦਲ ਜਿੰਨੇ ਜਨਰਲ ਵਰਕਰ ਸਾਰੇ ਨਾਲ ਹੈਗੇ ਆ। ਸਰ ਨਵੀਂ ਬੋਡੀ ਸਰਕਲ ਪ੍ਰਧਾਨ ਚੌਦਾਂ ਚੌਦਾਂ ਹੈਗੇ ਆ, ਜਿੱਤੇ ਹੋਏ ਹਾਰੇ ਹੋਏ ਬਲਾਕ ਸੰਮਤੀ ਨਾਲ ਹੈਗੇ ਆ। ਰਣਨੀਤੀ ਨਾਲ ਚੱਲਦੇ, ਕੋਈ ਕਿਸੇ ਤਰ੍ਹਾਂ ਦੀ ਗੈਪ ਨਹੀਂ। ਸਾਰੇ ਭਰਾ ਸਾਡੇ ਹੈਗੇ, ਫਿਰ ਰਲ ਮਿਲ ਕੇ ਚੱਲਦੇ, ਜਿੱਥੇ ਡਿਊਟੀ ਚੱਲਦੇ।
ਨਹੀਂ, ਉਹ ਇਹ ਗੱਲ ਕਹਿ ਰਹੇ ਕਿ ਕਿਤੇ ਕਿ ਜੰਮੇ ਮਰੇ ਭੋਗ ਤੇ ਫਲਾਨਾ, ਸਾਡੇ ਤੇ ਵੀ ਕੋਈ ਵੀ ਜਾ ਨਹੀਂ ਰਹੇ ਤੁਹਾਡੇ ਹਲਕਾ ਚਾਹੇ ਲੋਕਾਂ ਦੇ ਵਿੱਚ ਵਿਚਰ ਨਹੀਂ ਰਹੇ।
ਦੇਖੋ ਜੀ, ਜਿੱਦਾਂ ਤੁਸੀਂ ਕਹਿ ਰਹੇ ਕਿ ਭਾਈ ਭਾਈ ਇੱਕ ਮਿੰਟ, ਇੱਕ ਮਿੰਟ।
ਉਹ ਲੋਕ ਜਾ ਕੇ ਸਾਨੂੰ ਕੰਮ ਕਰਨ ਦੀ ਕੋਸ਼ਿਸ਼। ਚਲੋ ਦੁਬਾਰਾ ਕਰ, ਇੱਕ ਮਿੰਟ, ਇੱਕ ਐਮਸੀ ਵੀ ਤੁਸੀਂ ਵਰਕਿੰਗ ਕੀਤੀ ਸ਼ਹਿਰ ਦੇ ਵਿੱਚ, ਹੁਣ ਅਕਾਲੀ ਦਲ ਦੇ ਨਾਲ ਵੀ ਤੁਸੀਂ ਸੇਵਾ ਕਰ ਰਹੇ ਹੋ ਪਾਰਟੀ ਦੀ।
ਹਾਂਜੀ ਸਰ।
ਤਾਂ ਅੱਜ ਦੀ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਜਿਹੜੀ ਕਿ ਕਾਂਗਰਸ ਵੱਲੋਂ ਕਈ ਮੁੱਦੇ ਆਰੋਪ ਵੀ ਲਗਾਏ ਗਏ ਆ ਹਲਕਾ ਇੰਚਾਰਜ ਦੇ, ਤਾਂ ਪਾਰਟੀ ਦੀ ਕਾਰਜਸ਼ੈਲੀ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਚੁੱਕੇ ਗਏ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪ੍ਰੈਸ ਵਾਲੇ ਵੀਰ, ਤੁਸੀਂ ਸਭ ਸਤਿਕਾਰਯੋਗ ਹੋ। ਤੁਹਾਡਾ ਸਵਾਲ ਬਹੁਤ ਸੋਹਣਾ। ਮੈਂ ਕੌਂਸਲ ਦੀ ਗੱਲ ਕਰਦਾ। ਉਸ ਸਮੇਂ ਜਿਹੜੀ ਆ ਮੇਰਾ ਵੀਰ ਦੀਪਕ ਸਲਵਾਨ ਆ, ਮੇਰਾ ਅਜ਼ੀਜ਼ ਦੋਸਤ ਹੈ, ਅਸੀਂ ਇਕੱਠੇ ਪੜ੍ਹੇ ਆ। ਉਹ ਵਿਚਾਰਧਾਰਾ ਜੋ ਕੌਂਸਲਰ ਮੈਂ ਗੱਲ ਕਰਦਾ ਹੈਗਾ, ਇੱਕ ਅਲੱਗ ਅਲੱਗ ਗੱਲਾਂ ਹੈ। ਉਸਨੇ ਇੱਕ ਗੱਲ ਬੜੀ ਸੋਹਣੀ ਆਖੀ ਕਿ ਸਾਡੇ ਅੜਤਾਲੀ ਕੌਂਸਲਰ ਆ, ਤੁਹਾਨੂੰ ਵਧਾਈਆਂ ਵੀ ਤੁਹਾਡੇ ਅੜਤਾਲੀ ਕੌਂਸਲਰ ਨੇ, ਪਰ ਨਾਲ ਇਹ ਦੱਸ ਅੜਤਾਲੀ ਦੀ ਗਿਣਤੀ ਦਾ ਸ਼ਹਿਰ ਨੂੰ ਸੁੱਖ ਕੀ ਆ? ਕੁਆਲਿਟੀ ਦੱਸੋ ਨਾ, ਕੁਆਂਟੀਟੀ ਨਾ ਦੱਸੋ।
ਨਹੀਂ,
ਗੱਲ ਕੋਈ ਗੱਲ ਨਾ ਸੋਚਾ ਗੱਲ ਕੋਈ ਸੁਣ ਲਓ। ਅੜਤਾਲੀ ਕੌਂਸਲਰ ਪੰਜਾਹ ਚੋਂ ਹੈਗੇ ਆ, ਸ਼ਹਿਰ ਨੂੰ ਸੁੱਖ ਕੀ? ਕੁਛ ਨਹੀਂ। ਕਈ ਵਾਰ ਤੁਸੀਂ ਪ੍ਰੈਸ ਵਾਲੇ ਜ਼ਿਆਦਾ ਯਾਦ ਰੱਖਦੇ ਹੋ ਗੱਲਾਂ ਨੂੰ। ਸਟੇਜ ਤੋਂ ਕਹਿਣ ਦਾ ਮੌਕਾ ਮਿਲਿਆ ਕਿ ਕਪੂਰਥਲੇ 'ਚ ਹਾਲਾਤ ਬਦ ਤੋਂ ਬਦਤਰ ਆ, ਕੂੜੇ ਦਾ ਬੁਰਾ ਹਾਲ ਆ, ਆਵਾਜਾਈ ਦਾ ਬੁਰਾ ਹਾਲ ਆ, ਲਾਈਟਾਂ ਸਟਰੀਟ ਲਾਈਟਾਂ ਦਾ ਬੁਰਾ ਹਾਲ ਆ। ਕਾਂਗਰਸ ਦੇ councillor on stage, on record stage ਤੋਂ ਕਹਿੰਦੇ ਆ ਸਰਕਾਰ ਸਾਡੀ ਨਹੀਂ, ਤੇ ਸਰਕਾਰ ਵਾਲੇ ਕਹਿੰਦੇ ਆ ਕਾਰਪੋਰੇਸ਼ਨ ਸਾਡੀ ਨਹੀਂ। ਇਹ ਇਲਜ਼ਾਮ ਲਗਾ ਰਹੇ ਸਾਡੇ ਹਲਕਾ ਇੰਚਾਰਜ ਤੇ ਕਿ ਇਹ ਪੱਖ ਪੂਰਦੇ ਆ ਆਮ ਆਦਮੀ ਦਾ। ਮੈਂ ਸਪਸ਼ਟ ਕਹਿਣਾ, ਕਾਰਪੋਰੇਸ਼ਨ ਵਾਲੇ ਕਹਿੰਦੇ ਸਰਕਾਰ ਸਾਡੀ ਨਹੀਂ, ਸਰਕਾਰ ਵਾਲੇ ਕਹਿੰਦੇ ਆ ਆਮ ਆਦਮੀ ਕਹਿੰਦੀ ਸਾਡੀ ਕਾਰਪੋਰੇਸ਼ਨ ਨਹੀਂ। ਇਹ ਦੋਨੇ ਰਲੀਆਂ ਚੁੱਕਦੇ ਪਏ ਬੇਵਕੂਫ ਤੁਹਾਨੂੰ ਵਾਲੇ ਸਾਰੇ ਸ਼ਹਿਰ ਨੂੰ ਬਣਾਵੇ। ਕਾਰਪੋਰੇਸ਼ਨ ਹੋਵੇ, ਪੰਜਾਹ ਚੋਂ ਅੜਤਾਲੀ ਐਮਸੀ ਹੋਣ ਤੇ ਸੱਠ ਕੂੜੇ ਦੇ ਢੇਰ ਹੋਣ।
ਤੇ ਇੰਨੇ ਸਾਲ ਹੋ ਗਏ, ਤੁਸੀਂ ਵੀ ਅਜੇ ਤੱਕ ਆਵਾਜ਼ ਨਹੀਂ ਚੁੱਕੀ। ਅੜਤਾਲੀ ਐਮਸੀ ਜਾਂ ਉਹਨਾਂ ਦੇ ਮੇਅਰ, ਡਿਪਟੀ ਮੇਅਰ, ਤੁਸੀਂ ਅੱਜ ਤੱਕ ਆਵਾਜ਼ ਕਿਉਂ ਨਹੀਂ ਚੁੱਕੀ? ਕਿ ਉਹ ਕਿਉਂ ਨਹੀਂ ਸਵਾਲ ਕਰਦੇ, ਕਦੇ ਕੋਈ ਜਵਾਬ ਕਿਉਂ ਨਹੀਂ ਦਿੰਦੇ ਹਾਊਸ ਦੇ ਵਿੱਚ?
ਮੈਂ ਪਹਿਲਾਂ ਮੇਰੇ ਵੀ ਬੇਨਤੀ ਕੀਤੀ, ਤੁਹਾਨੂੰ ਪ੍ਰੈਸ ਵਾਲਿਆਂ ਨੂੰ ਜ਼ਿਆਦਾ ਯਾਦ ਹੁੰਦਾ, ਇਹ ਸਾਰਾ ਤੁਹਾਡੇ ਕੋਲ ਰਿਕਾਰਡ ਹੋਣਾ। ਅਸੀਂ ਆਵਾਜ਼ ਕਿਉਂ ਚੱਕੀ? ਅਸੀਂ ਜਾ ਕੇ ਕਾਰਪੋਰੇਸ਼ਨ ਦਫ਼ਤਰ ਕਮਿਸ਼ਨਰ ਸਾਹਿਬ ਨੂੰ ਮਿਲਦੇ ਰਹੇ ਹਾਂ, ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਗੱਲਾਂ ਕਰਦੇ ਰਹੇ ਹਾਂ। ਦੂਸਰੀ ਗੱਲ, ਹੁਣ ਜਿਹੜੀ ਅਹ, ਸਲਵਾਨ ਸਾਹਿਬ ਨੇ ਧਰਨਾ ਲਾਇਆ, ਮੈਂ ਪੁੱਛਣਾ ਮੇਰੇ ਵੀਰ ਸਲਵਾਨ ਸਾਹਿਬ ਨੂੰ, ਨਾਲ ਉਹਦਾ ਅੜਤਾਲੀ ਸਰਕਾਰ ਦੇ ਐਮਸੀ ਜਿਹੜੇ ਬੈਠੇ ਆ, ਸ਼ਹਿਰ ਤਾਂ ਸਾਡੇ ਭਰਾ ਹੀ ਆ। ਦੋ ਤੋਂ ਲੈ ਕੇ ਸੱਤ ਤੱਕ ਕਾਂਗਰਸ ਸਰਕਾਰ ਰਹੀ ਆ।
ਉਸ ਤੋਂ ਬਾਅਦ ਫਿਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਸਰਕਾਰ ਰਹੀ ਆ। ਇਹਨਾਂ ਨੂੰ ਪੁੱਛੋ, ਕੋਈ ਜਗ੍ਹਾ ਹੈ ਜਿੱਥੇ ਲਿਖਿਆ ਹੋਵੇ ਉੱਪਰ ਕਾਂਗਰਸ ਨੇ ਬਣਾਈ ਆ ਜਾਂ ਐਮਐਲਏ ਰਾਣਾ ਸਾਹਿਬ ਨੇ ਬਣਾਈ ਆ, ਉੱਥੇ ਧਰਨਾ ਲਾਉਣ। ਜਿਸ ਥਾਂ ਤੇ ਧਰਨਾ ਲਾਇਆ ਅਰਬਨ ਅਸਟੇਟ, ਉੱਥੇ ਲਿਖਿਆ ਸਰਵਵਾਸੀ ਸਰਦਾਰ ਆਤਮਾ ਸਿੰਘ ਅਰਬਨ ਅਸਟੇਟ, ਜਿਹਨੂੰ ਅਸੀਂ ਪੁੱਡਾ ਕਹਿ ਦਿੰਦੇ ਆ। ਸਰਦਾਰ ਆਤਮਾ ਸਿੰਘ ਅਕਾਲੀ ਮੰਤਰੀ ਰਹੇ, ਉਹਨਾਂ ਦੀ ਬੇਟੀ ਅਕਾਲੀ ਦਲ ਦੀ ਮੰਤਰੀ ਰਹੀ ਆ। ਇਹ ਤੋਂ ਸਪਸ਼ਟ ਆ ਕਿ ਉਹ ਅਰਬਨ ਅਸਟੇਟ ਵੀ ਅਕਾਲੀ ਦਲ ਦੀ ਦੇਣ ਆ। ਇਹ ਗੱਲਾਂ ਇਲਜ਼ਾਮ ਲਾਉਣੇ ਸੌਖੇ ਆ, ਇਲਜ਼ਾਮ ਲਾਉਣੇ ਸੌਖੇ ਆ ਕਿ ਵਾਲੀਆ ਸਾਹਿਬ ਆਮ ਆਦਮੀ ਲੜੇ ਆ, ਵਾਲੀਆ ਸਾਹਿਬ ਹਰ ਸਟੇਜ ਤੇ ਹਮ ਲੜਦੇ ਆ।
ਸਰ ਸਰ
ਇਹ ਤੁਸੀਂ ਇੱਕ ਹੁਣੇ ਗੱਲ ਕੀਤੀ ਆ ਕਿ ਟਾਰਗੇਟ ਰਾਣੇ ਤੇ ਕਿਉਂ ਹੁੰਦਾ ਵਾਲੀਆ ਸਾਹਿਬ ਵੱਲੋਂ, ਤੇ ਉਲਟ ਬੋਲੇ ਤੁਸੀਂ, ਉਹਨਾਂ ਨੂੰ ਟਾਰਗੇਟ ਕਰਨ ਨੂੰ ਵਾਲੀ ਲੱਭਦਾ, ਇਹ ਬੋਲਿਆ ਕਰੋ।
ਸਰ, ਗੱਲ ਤੁਹਾਨੂੰ ਸਪਸ਼ਟ ਨਹੀਂ ਪੁੱਛਣਾ ਚਾਹੁੰਦੇ, ਜਿਸ ਪੁੱਡਾ ਦੀ ਲੜਾਈ ਦੇ ਵਿੱਚ ਤੁਸੀਂ ਬਿਆਨਬਾਜ਼ੀ ਕਰ ਰਹੇ ਹੈ, ਉਹ ਪੁੱਡਾ ਕੋਲ ਤਾਂ ਹਾਲੇ ਤੱਕ ਆਪਣਾ ਕੂੜਾ ਡੰਪ ਕਰਨ ਲਈ ਜਗ੍ਹਾ ਵੀ ਹੈ ਨਹੀਂ, ਉਹ ਵੀ ਤਾਂ ਨਗਰ ਨਿਗਮ ਦੇ ਕੂੜਾ ਡੰਪ ਦੇ ਵਿੱਚ ਆਪਣਾ ਕੂੜਾ ਡੰਪ ਕਰਦੇ ਆ। ਕਿਸ ਚੀਜ਼ ਨੂੰ ਲੈ ਕੇ ਲੜਾਈ ਕਰਦੇ, ਉਹਨਾਂ ਕਿਹੜੇ ਹੱਕਾਂ ਨੂੰ ਲੈ ਕੇ ਲੜਾਈ ਤੁਹਾਡੀ ਚੱਲ ਰਹੀ ਹੈ?
ਦੇਖੋ, ਜਿਹੜੇ ਤੁਸੀਂ ਕਹਿੰਦੇ ਕੂੜਾ ਡੰਪ ਕਰਨ ਦੀ ਜਗ੍ਹਾ ਹੈ ਨਹੀਂ, ਅਰਬਨ ਅਸਟੇਟ ਇੱਕ ਟਾਪੂ ਨੁਮਾ ਬਣਿਆ ਹੋਇਆ, ਉਹਨੂੰ ਫੈਸਿਲਿਟੀ ਕੋਈ ਹੈ ਨਹੀਂ। ਜਿਹੜਾ ਸਤਿਕਾਰਯੋਗ ਐਮਐਲਏ ਪੱਚੀ ਸਾਲ ਤੋਂ ਐਮਐਲਏ ਆ, ਉਹਦੀ ਲਾਇਬਿਲਿਟੀ ਨਹੀਂ ਬਣਦੀ ਅਰਬਨ ਅਸਟੇਟ ਨੂੰ ਕਾਰਪੋਰੇਸ਼ਨ ਅਟੈਚ ਕਰੇ, ਕਿ ਕਾਰਪੋਰੇਸ਼ਨ ਆਪਣੀਆਂ ਸਹੂਲਤਾਂ ਨੂੰ ਦੇ ਸਕੇ। ਇਹ ਕਿਹਦੀ ਜ਼ਿੰਮੇਵਾਰੀ ਹੈ?
ਤੁਸੀਂ ਕਿਉਂ ਨਹੀਂ ਕੀਤਾ ਕਿ ਜਦੋਂ ਤੁਸੀਂ ਕਿਹਾ ਕਿ ਅਸੀਂ ਬਣਾਇਆ ਸਾਡੀ ਸਰਕਾਰ ਨੇ, ਉਦੋਂ ਉਦੋਂ ਸਭ ਕੁਝ ਹੋਣਾ ਹੀ ਸ਼ੁਰੂਆਤੀ ਦਿਨਾਂ 'ਚ, ਉਦੋਂ ਕਿਉਂ ਨਹੀਂ ਕੀਤਾ ਗਿਆ?
ਹਾਂਜੀ, ਵੀ ਇਹ ਗੱਲ ਨਾ, ਇੱਕ ਟੈਕਨੀਕਲ ਸਿਸਟਮ ਆ, ਜਦੋਂ ਕੋਈ ਚੀਜ਼ ਬਣਦੀ ਆ, ਇੰਪਰੂਵਮੈਂਟ ਟਰਸਟ ਦੀਆਂ ਕਈ ਕਲੋਨੀਆਂ ਬਣੀਆਂ, ਮਾਰਕੀਟ ਬਣੀਆਂ, ਉਹ ਬਣਨ ਤੋਂ ਕਈ ਕਾਗਜ਼ੀ ਕਾਰਵਾਈਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਹੀ ਸੌਂਪੀਆਂ ਜਾਂਦੀਆਂ ਕਾਰਪੋਰੇਸ਼ਨ ਨੂੰ, ਉਸ ਨੂੰ ਸਮਾਂ ਲੱਗਦਾ।
ਤਾਂ- ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਨਹੀਂ ਲੱਗਦਾ
ਇਹ ਉਸੇ ਵੇਲੇ ਵੀ ਤਵੇ ਤੋਂ ਰੋਟੀ ਲੱਥੀ ਤੇ ਪਲੇਟ ਪੈ ਗਈ।
ਤੁਹਾਨੂੰ ਨਹੀਂ ਲੱਗਦਾ ਕਿ ਪੁੱਡਾ ਵਾਲੇ ਨੂੰ ਪੱਚੀ ਸਾਲਾਂ ਤੋਂ ਤੋਂ ਲੈ ਕੇ ਕਹਿ ਲਓ ਕਿ ਅੱਜ ਤੱਕ ਆਪਣੇ ਤੇ, ਅਹ, ਮੁਸ਼ਕਲਾਂ ਨੂੰ, ਚਾਹੇ ਸੜਕਾਂ ਦੀ ਜਾਂ ਕਮਿਊਨਿਟੀ ਹਾਲ ਨੂੰ ਜਾਂ ਡੰਪ ਨੂੰ ਲੈ ਕੇ ਹਾਲੇ ਤੱਕ ਤਾਂ ਬੋਲ ਨਹੀਂ ਪਾਏ, ਅੱਜ ਹੀ ਉਹ ਕਿਉਂ ਬੋਲਣਾ ਸ਼ੁਰੂ ਹੋਏ ਆ?
ਜਦੋਂ ਤੋਤੇ ਦੇ ਮੂੰਹ 'ਚ ਮਿਰਚ ਪੈਣੀ ਤਾਂ ਉਦੋਂ ਖਾਣੀ ਹੈ। ਇਹ ਦਿੱਤੀ ਗਈ ਆ, ਇਹ ਕਹਾਣੀ ਦਿੱਤੀ ਗਈ ਆ, ਜਦ ਕਿ ਸਾਰਾ ਆਨ ਰਿਕਾਰਡ ਗੱਲਾਂ ਹੈਗੀਆਂ ਵਾ ਕਿ ਟੈਂਡਰ ਲੱਗ ਚੁੱਕਾ ਸੜਕ ਦਾ, ਤੇ ਧਰਨਾ ਕਿਉਂ ਸੀ? ਵਾਲੀਆ ਸਾਹਿਬ ਦਾ ਇਲਜ਼ਾਮ ਜੁਰਮ ਕੀ ਆ? ਸੱਚ ਬੋਲੇ ਆ? ਧਰਨੇ 'ਚ ਜਾ ਕੇ ਕਿਉਂ ਬੈਠਦੇ? ਅਰਬਨ ਅਸਟੇਟ 'ਚ ਸਾਡੇ ਇਲਾਕਿਆਂ ਚੋਂ ਆਗੇ ਸ਼ਹਿਰ ਦੇ ਵਸੇ ਹੋਏ ਆ, ਪਿੰਡਾਂ ਦਾ ਸਰਕਾਰ ਜੋ ਵਸੇ ਹੋਏ ਆ, ਪੜ੍ਹਿਆ ਲਿਖਿਆ ਸਮਾਜ ਆ, ਕਿਰਤੀ ਸਮਾਜ ਆ। ਅਸੀਂ ਇੱਕ ਪੈਸਾ ਨਹੀਂ ਸੋ- ਸੋਚਦੇ, ਸੁੱਕੇ ਵੀ ਸੋਚਦੇ, ਝੂਠੇ ਵੀ ਸੋਚਦੇ ਕਿ ਸਾਨੂੰ ਬੇਵਕੂਫ ਬਣਾਈਏ। ਸਾਡੀ ਇਹ ਜ਼ਰੂਰਤ ਹੈ ਨਹੀਂ ਗੀ, ਨਾ ਅਸੀਂ ਗਾਂਹ ਕਰਾਂਗੇ।
ਧਰਨੇ ਦਾ ਮੁੱਖ ਕਾਰਨ ਫਿਰ ਜਿਹੜਾ ਅਰਬਨ ਅਸਟੇਟ ਵਿੱਚ ਲੱਗਾ, ਉਹਦਾ ਕੀ ਕਾਰਨ ਕੀ ਸਮਝਦੇ ਤੁਸੀਂ?
ਸਿਆਸੀ ਰਾਹ ਕੱਟਣਾ।
ਤੁਹਾਡਾ ਕਹਿਣ ਦਾ ਮਤਲਬ ਕਿ
ਬਣੀ ਬਣਾਈ ਬਣੀ ਬਣਾਈ ਚੀਜ਼ ਤੇ ਆਪਣਾ ਨਾਮ ਲਿਖਣਾ।
ਉਹ ਕਹਿੰਦੇ ਤੁਸੀਂ ਸਿਆਸੀ ਰਾਹ ਖੱਟ ਰਹੇ, ਤੁਸੀਂ ਜਿਹੜੇ ਉਹ ਖੱਟ ਰਹੇ।
ਅੱਜ ਅਸੀਂ ਗਏ ਉੱਥੇ, ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਮੈਂਬਰ, ਕੋਈ ਅਹੁਦੇਦਾਰ, ਕੋਈ ਵਰਕਰ ਕੋਈ ਗਿਆ ਉੱਥੇ ਧਰਨੇ ਤੇ?
ਕਹਿਣ ਦਾ ਮਤਲਬ ਕਿ ਜੇ ਕਿ ਪੁੱਡਾ ਕਲੋਨੀ ਇੱਕ ਬੋਲ ਦੇ
ਇੱਕ ਮਿੰਟ, ਇੱਕ ਮਿੰਟ, ਚਾਰ ਸਾਲ ਜਵਾਬ ਦੇ ਲਵਾਂ ਜੀ ਮੈਂ। ਸਾਡੇ ਤੋਂ ਦੱਸ ਗਿਆ ਉੱਥੇ ਕੋਈ ਧਰਨੇ ਤੇ? ਅਸੀਂ ਉਸ ਤੋਂ ਬਾਅਦ ਸਵਾਲ ਕਿਉਂ ਕੀਤਾ ਵਾਲੀਆ ਸਾਹਿਬ ਨੇ? ਵਾਲੀਆ ਸਾਹਿਬ ਨੇ ਇਹ ਕਿੰਤੂ ਤਾਂ ਉਠਾਇਆ ਕਿ ਉਹ ਜਿਹੜਾ ਪੜ੍ਹਿਆ ਲਿਖਿਆ ਸਮਾਜ ਆ, ਉਹਨਾਂ ਵਿੱਚ ਘੱਟਾ ਨਾ ਪਾਇਆ ਜਾਵੇ, ਕਿਸੇ ਗੱਲਾਂ 'ਚ ਨਾ ਆ ਜਾਵੇ, ਵਰਗਲਾਇਆ ਨਾ ਜਾਵੇ।
ਕਹਿਣ ਦਾ ਮਤਲਬ ਕਿ ਪੁੱਡਾ ਕਲੋਨੀ ਇੱਕ ਬੋਲ ਵਾ, ਤਾਂ ਪਾਰਟੀਆਂ ਲਈ ਇਹ ਕਹਿ ਲਓ ਕਿ ਜਿਹੜੇ ਹੱਥਾਂ ਦੇ ਉਹ ਕਿੱਕ ਮਾਰਨ ਨੂੰ ਕਰਦਾ ਵਾ।
ਸੱਚਾਈ ਜ਼ਾਹਰ ਕੀਤੀ ਆ। ਨਹੀਂ, ਉਹਦਾ ਉਹਨੇ ਬੋਲ ਨਾ ਕਹੋ, ਉਹਨੇ ਸ਼ਬਦ ਵਰਤੋ ਉਹਨੇ ਤਰੀਕੇ ਨਾਲ। ਮੈਂ ਪਹਿਲਾਂ ਕਿ ਹਸਪਤਾਲ ਦੇ ਸਾਰੇ ਬੈਠੇ ਆ, ਉਹਨੂੰ ਇੱਕ ਸਿਆਸੀ ਖਿੱਤਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਗਈ ਆ, ਬੋਲ ਨਹੀਂ ਉਹ।
ਕਿਸੇ ਕਹਿ ਲਓ ਕਿ ਭੋਗ ਤੇ, ਕਿਰਿਆ ਤੇ, ਜਗਰਾਤੇ ਤੇ ਇੱਦਾਂ ਦੀ ਚੀਜ਼ਾਂ ਅਟੈਂਡ ਨਹੀਂ ਕਰਦੇ। ਤਾਂ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਜ਼ਮੀਨੀ ਪੱਧਰ ਤੋਂ ਉਖੜੇ ਪਏ ਆ।
ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ। ਜਦ ਤੁਸੀਂ ਕਹਿ ਰਹੇ ਆ ਕਿ ਉਹਨਾਂ ਨੇ ਇਲਜ਼ਾਮ ਲਗਾਏ ਆ ਕਿ ਵਾਲੀਆ ਸਾਹਿਬ ਕਿਸੇ ਦੇ ਭੋਗਾਂ ਤੇ ਜਾਂ ਮਰਗ ਤੇ ਨਜ਼ਰ ਨਹੀਂ ਆਉਂਦੇ, ਇਹ ਉਹ ਥੋੜੀ ਜਿਹੀ ਆਪਣੀ ਨਾ ਜਾਂ ਤਾਂ ਆਪਣਾ ਕੋਈ ਬੰਦਾ ਵਾਲੀਆ ਸਾਹਿਬ ਦੇ ਨਾਲ ਲਾ ਦੇਣ, ਕਿਉਂਕਿ ਸਾਨੂੰ ਕਿਸੇ ਦੀ ਖੁਸ਼ੀ ਗਮੀ ਦਾ ਫਾਇਦਾ ਲੈਣਾ ਨਹੀਂ ਆਉਂਦਾ। ਕਿਉਂਕਿ ਅਸੀਂ ਜੇ ਅਸੀਂ ਅਗਲੇ ਦੇ ਕਿਸੇ ਦੀ ਗਮੀ 'ਚ ਜਾਂਦੇ ਆ, ਸਾਨੂੰ ਨਹੀਂ ਸ਼ੌਂਕ ਕਿ ਅਸੀਂ ਉਹਦੀਆਂ ਇੰਟਰਨੈਟ ਤੇ ਫੋਟੋਆਂ ਪਾਈਏ, ਆਪਣੀ ਫੇਸਬੁੱਕ ਆਈਡੀ ਤੇ ਉਹਦੀਆਂ ਫੋਟੋਆਂ ਪਾ ਕੇ ਲੋਕਾਂ ਨੂੰ ਦਿਖਾਈਏ ਕਿ ਅਸੀਂ ਉੱਥੇ ਜਾਂਦੇ ਆ। ਜੇ ਅਸੀਂ ਅਗਲੇ ਦੇ ਜਾਂਦੇ ਆ, ਦਿਲੋਂ ਜਾਂਦੇ ਆ, ਆਪਣੀ ਸੱਚੀ ਹਮਦਰਦੀ, ਆਪਣਾ ਫਰਜ਼ ਸਮਝਦੇ ਹੋਏ ਜਾਂਦੇ ਆ।
ਤੁਹਾਡਾ ਕਹਿਣ ਦਾ ਮਤਲਬ ਕਿ ਮਤਲਬ ਕਿ ਕਾਂਗਰਸ ਪਾਰਟੀ ਫੋਟੋਆਂ ਦੀ ਰਾਜਨੀਤੀ ਖੇਡਦੀ?
ਉਹ ਖੇਲਦੀ ਆ ਜੀ, ਇਹ ਚ ਕਰਨ ਦੀ ਕੀ ਦੋ ਰਾਏ ਹੈ ਨਹੀਂ ਇਹਦੇ ਚ। ਆਹ ਹੁਣ ਜਿਹੜਾ ਆਪਾਂ ਇੱਥੇ ਧਰਨਾ ਦੇਖਿਆ, ਜਿਹਦੀ ਦੀਪਕ ਸਲਵਾਨ ਜੀ ਸਾਡੇ ਵੱਡੇ ਵੀਰ ਆ, ਆਪਣੇ ਆਪ ਨੂੰ ਬਹੁਤ ਸੁਲਝੇ ਹੋਏ ਸਿਆਸਤਦਾਨ ਸਮਝਦੇ ਆ, ਜਿਹੜਾ ਉਹ ਕਹਿ ਰਹੇ ਆ ਜੀ ਕਿ ਇੱਥੇ ਇਹਨਾਂ ਨੇ ਉਹ ਉਹਨਾਂ ਦਾ ਇੱਕ ਸਵਾਲ ਵੀਡੀਓ ਮੈਂ ਦੇਖੀ ਆ ਜਿਹਦੇ ਚ ਉਹ ਕਹਿ ਰਹੇ ਆ ਕਿ ਇਹ ਆਏ ਨਹੀਂ ਜੀ ਉੱਥੇ, ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਆਇਆ। ਸ਼੍ਰੋਮਣੀ ਅਕਾਲੀ ਦਲ ਜਿੱਥੇ ਵੀ ਧਰਨਾ ਲਾਉਂਦਾ ਆ, ਮੁੱਦੇ ਦੀ ਰਾਜਨੀਤੀ ਤੇ ਲਾਉਂਦਾ ਆ। ਸਾਨੂੰ ਉੱਥੋਂ ਸਿਆਸਤ ਦਾ ਫਾਇਦਾ ਲੈਣਾ ਨਹੀਂ ਹੁੰਦਾ। ਦੇਖੋ, ਜਿਹੜੀ ਸੜਕ ਪਾਸ ਹੋਈ ਹੋਈ ਆ, ਅਸੀਂ ਉਹਦਾ ਕਾਹਦਾ ਧਰਨਾ ਲਾਈਏ? ਜੇ ਸਾਨੂੰ ਪਤਾ ਉਹ ਸੜਕ ਪਾਸ ਹੋਈ ਹੋਈ ਆ, ਅਸੀਂ ਉਹਦਾ ਧਰਨਾ ਕਾਹਦਾ ਲਾਈਏ ਜੀ ਉੱਥੇ?
ਪਰ ਉਹ ਕਹਿ ਰਹੇ ਕਿ ਸੜਕ ਲਈ ਹੋਰ ਵੀ ਬਹੁਤ ਮੁੱਦੇ ਹੈਗੇ ਆ ਉੱਥੋਂ ਦੇ ਅਰਬਨ ਸਟੇਟ ਦੇ। ਇਹ।
ਕਮਿਊਨਿਟੀ ਹਾਲ ਹੋ ਗਿਆ ਜਾਂ ਕੋਈ।
ਕਮਿਊਨਿਟੀ ਜਿਹੜੀਆਂ ਉਹ ਗੱਲਾਂ ਜਿਹੜੇ ਉਹ ਹੁਣ ਸਰਵਾਨ ਸਾਹਿਬ ਇਹ ਗੱਲਾਂ ਕਹਿ ਰਹੇ, ਸਰਵਾਨ ਸਾਹਿਬ ਤੋਂ ਇੱਕ ਨਿੱਕਾ ਜਿਹਾ ਸਵਾਲ ਪੁੱਛੋ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਮਿਊਨਿਟੀ ਹਾਲ ਬਣਿਆ ਸੀ ਉਦੋਂ?
ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਮਿਊਨਿਟੀ ਹਾਲ ਪੁੱਡਾ ਦੇ ਵਿੱਚ ਸੀਗਾ ਕਿ ਨਹੀਂ ਸੀਗਾ? ਨਹੀਂ ਸੀਗਾ ਨਾ। ਤੇ ਉਹਨਾਂ ਨੂੰ ਹੁਣ ਯਾਦ ਆਇਆ ਕਿ ਜਦੋਂ ਸੜਕ ਦਾ ਟੈਂਡਰ ਲੱਗਾ ਹੋਇਆ, ਉਹਨਾਂ ਨੂੰ ਪਤਾ ਆ ਕਿ ਸੜਕ ਦਾ ਟੈਂਡਰ ਲੱਗ ਚੁੱਕਾ ਆ, ਕਿ ਅਸੀਂ ਇਹ ਤੋਂ ਥੋੜੀ ਜਿਹੀ ਕੋਈ ਰਾਜਨੀਤਿਕ ਇੱਕ ਮੁੱਦੇ ਦੇ ਨਾਲ, ਦੇਖੋ ਬਾਕੀ ਮੁੱਦੇ ਵੀ ਰੱਖਣੇ ਹੁੰਦੇ ਆ, ਪਰ ਮੇਨ ਮੁੱਦਾ ਉਹਨਾਂ ਨੇ ਸੜਕ ਦਾ ਰੱਖਿਆ ਸੀਗਾ ਕਿ ਉਹਨਾਂ ਨੂੰ ਪਤਾ ਸੜਕ ਦਾ ਟੈਂਡਰ ਪਾਸ ਹੋਇਆ ਆ ਤੇ ਕੱਲ ਨੂੰ ਅਸੀਂ ਇਹਦੇ ਚੋਂ ਵਾਹਵਾ ਕੱਟ ਲੈਣੀ ਆ ਕਿ ਜੀ ਇਹ ਸਾਡਾ ਹੋਇਆ ਆ। ਤੇ ਦੇਖੋ ਦੀਪਕ ਸਲਵਾਨ ਜੀ ਨੂੰ ਯਾਦ ਆ ਗਿਆ ਸੜਕ ਦਾ ਕਿ ਹੁਣ ਵਾਲੀਆ ਸਾਹਿਬ ਦੇ ਉੱਤੇ ਤੇ ਇਹਨਾਂ ਨੇ ਕਰ ਲਈ ਕਿ ਜੀ ਵਾਲੀਆ ਸਾਹਿਬ ਉੱਤੇ ਅਕਾਲੀ ਦਲ ਪਹੁੰਚਿਆ ਨਹੀਂ ਆ, ਵਾਲੀਆ ਸਾਹਿਬ ਨੇ ਇਹ ਜਲੰਧਰ ਦੇ, ਕਪੂਰਥਲੇ ਦੇ ਨਹੀਂ ਜਲੰਧਰ ਦੇ ਆ। ਸਲਵਾਨ ਸਾਹਿਬ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਸਾਡਾ ਜਿਹੜਾ ਵਾਲਮੀਕ ਸਮਾਜ ਆ, ਉਹਨਾਂ ਨੇ ਕੁਝ ਰੋਜ਼ ਪਹਿਲਾਂ ਜੋ ਰਾਣਾ ਗੁਰਜੀਤ ਸਿੰਘ ਜੀ ਨੇ ਵਿਧਾਨ ਸਭਾ ਦੇ ਵਿੱਚ ਵਾਲਮੀਕ ਸਮਾਜ ਬਾਰੇ ਜੋ ਬੋਲਿਆ ਸੀ, ਜੋ ਇੱਕ ਪੋਸਟਰ ਦੀ ਰਾਜਨੀਤੀ ਤੋਂ ਜਿੱਥੋਂ ਉਹਨਾਂ ਦਾ ਵਿਵਾਦ ਛਿੜਿਆ ਸੀ, ਉੱਥੋਂ ਦੇਖੋ ਉਹਨਾਂ ਨੇ ਸਾਰੇ ਵਾਲਮੀਕ ਸਮਾਜ ਨੇ ਉਹਦਾ ਬਾਈਕਾਟ ਕੀਤਾ ਸੀਗਾ ਤੇ ਸ਼ੋਭਾ ਯਾਤਰਾ ਦੇ ਵਿੱਚ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਕਿਸੇ ਨੂੰ ਦਿਖੇ ਆ ਬਾਜ਼ਾਰ ਦੇ ਵਿੱਚ ਉਸ ਦਿਨ ਦੀ ਸ਼ੋਭਾ ਯਾਤਰਾ ਦੇ ਵਿੱਚ। ਉਸ ਸਾਡੇ ਉੱਥੇ ਉਸ ਜਿਹੜੇ ਵਾਲਮੀਕ ਸਮਾਜ ਦੇ ਲੋਕ ਸੀਗੇ, ਅਮਨ ਸਹੋਤਾ ਜੀ ਹੋ ਗਏ, ਸੱਭਰਵਾਲ ਸਾਹਿਬ ਹੋ ਗਏ, ਤੇ ਕੋਮਲ ਗਾਗਾ ਜੀ ਹੋ ਗਏ, ਹੋਰ ਵੀ ਤਿੰਨ ਚਾਰ ਲੀਡਰ ਸੀ, ਉਹਨਾਂ ਨੇ ਆਪਣੀਆਂ ਵੀਡੀਓ ਪਾ ਕੇ ਇੱਕ ਗੱਲ ਬੜੀ ਬਕਾਇਦਾ ਉਠਾਈ ਸੀ ਬੇਬਾਕ, ਜਿਹੜੀ ਕਿ ਬਿਲਕੁਲ ਪੁਖਤਾ ਆ ਤੇ ਲੋਕਾਂ ਦੀ ਜ਼ੁਬਾਨ ਦੇ ਉੱਤੇ ਆ। ਕੀ ਗੱਲ ਉਹਨਾਂ ਨੇ ਉਠਾਈ ਸੀਗੀ ਕਿ ਦੇਖੋ ਜੀ ਰਾਣਾ ਗੁਰਜੀਤ ਸਿੰਘ ਨੇ ਸਾਡੇ ਸਮਾਜ ਨੂੰ ਪਾਲਿਆ, ਸਾਡਾ ਸਮਾਜ ਅਨਪੜ੍ਹ ਰੱਖਿਆ ਤੇ ਸਾਡੇ ਸਮਾਜ ਨੂੰ ਨਸ਼ੇ ਵਿੱਚ ਨਸ਼ੇ ਦੇ ਵਿੱਚ ਗ੍ਰਸਤ ਕੀਤਾ ਸਾਡੇ ਸਮਾਜ ਨੂੰ। ਤੇ ਉਸ ਜਦੋਂ ਜਿਹੜੀ ਗੱਲ ਸੱਚਾਈ ਆ, ਉਸ ਸੱਚਾਈ ਨੂੰ ਦੀਪਕ ਸਲਵਾਨ ਜੀ ਨੇ ਕਿਉਂ ਨਹੀਂ ਸਵਾਲ ਖੜੇ ਕੀਤੇ ਜੀ ਕਿ ਦੱਸੋ ਸਾਨੂੰ ਕਿ ਉਹਨਾਂ ਨੇ ਉਦੋਂ ਇਹ ਗੱਲ ਕੀਤੀ ਸੀ, ਕੋਮਲ ਗਾਗਾ ਜੀ ਨੇ, ਸੱਭਰਵਾਲ ਸਾਹਿਬ ਨੇ ਇਹ ਸਵਾਲ ਕੀਤੇ ਸੀ, ਉਹਦਾ ਜਵਾਬ ਕਿਉਂ ਨਹੀਂ ਦਿੱਤਾ ਇਹਨਾਂ ਨੇ? ਉਹਦਾ ਸਵਾਲ ਜਵਾਬ ਦੀਪਕ ਸਲਵਾਨ ਜੀ ਨੇ ਜਾਂ ਰਾਣਾ ਗੁਰਜੀਤ ਸਿੰਘ ਜੀ ਦੇ ਖੋਤੀ ਟੀਮ ਨੇ ਕਿਉਂ ਨਹੀਂ ਦਿੱਤਾ?
ਤੁਹਾਨੂੰ ਕਿਉਂ ਲੱਗਦਾ ਫਿਰ ਵਾਲੀਆ ਜੀ ਨੂੰ ਕੋਈ ਟਾਰਗੇਟ ਕੀਤਾ ਜਾਂਦਾ?
ਉਹ ਡਰ ਚੁੱਕੇ ਆ, ਇਹ ਤੇ ਸਪਸ਼ਟ ਹੈ ਆਪਾਂ ਨੂੰ। ਉਹ ਕਿਉਂ ਸਵਾਲ ਕੀਤਾ? ਕਿਉਂਕਿ ਉਹ ਡਰ ਚੁੱਕੇ ਆ ਐਚ ਐਸ ਵਾਲੀਆ ਦੀ ਚੜ੍ਹਾਈ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਤੋਂ ਡਰ ਚੁੱਕੇ ਆ। ਉਹਨਾਂ ਨੂੰ ਹੁਣ ਆਪਣੀ ਹਾਰ ਦੋ ਹਜ਼ਾਰ ਸਤਾਈ ਦੇ ਵਿੱਚ ਸਾਹਮਣੇ ਦੇਖਦੀ ਪਈ। ਕੰਧ ਤੇ ਲਿਖਿਆ ਗਿਆ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਪੂਰਥਲੇ ਤੋਂ ਹਾਰਿਆ।
ਉਹ ਕਹਿੰਦੇ ਕਿ ਵਾਲੀਆ ਸਾਹਿਬ ਜਿਹੜੇ ਆ ਉਹ ਸਿਰਫ ਕਾਂਗਰਸ ਐਮਐਲਏ ਤੇ ਟਾਰਗੇਟ ਕਰਦੇ ਆ, ਨਾ ਉਹਨਾਂ ਨੂੰ ਸੱਤਾਧਾਰੀ ਪਾਰਟੀ ਦੇਖਦੀ ਆ, ਨਾ ਸੈਂਟਰ ਵਾਲੀ ਸਰਕਾਰ ਦੇਖਦੀ ਆ, ਸਿਰਫ ਰਾਣਾ ਗੁਰਜੀਤ ਨੂੰ ਟਾਰਗੇਟ ਕਰਦੇ।
ਅੱਛਾ, ਇਹ ਦੋ ਹਜ਼ਾਰ ਜਿਹੜੀਆਂ ਆਪਣੀਆਂ ਹੁਣ ਲੋਕ ਸਭਾ ਦੀਆਂ ਇਲੈਕਸ਼ਨਾਂ ਲੰਘ ਕੇ ਹਟੀਆਂ, ਇਹਦੇ ਵਿੱਚ ਜਿਹੜੇ ਆਪਣੇ ਤੋਂ ਖਡੂਰ ਸਾਹਿਬ ਦੇ ਐਮਪੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਸੀਗੇ ਲਾਲਜੀਤ ਭੁੱਲਰ, ਉਹਨਾਂ ਨੇ ਸਾਡੇ ਤਰਖਾਨ ਸਮਾਜ ਦੇ ਉਲਟ ਰਾਮਗੜੀਆ ਸਮਾਜ ਦੇ ਉਲਟ ਬਹੁਤ ਭੱਦੀ ਸ਼ਬਦਾਵਲੀ ਬੋਲੀ ਸੀ, ਤੇ ਉਹ ਸਿਰਫ ਇੱਕ ਐਚ ਐਸ ਵਾਲੀਆ ਹੀ ਸੀ ਜਿਹਨੇ ਸਟੇਟ ਗੁਰਦੁਆਰੇ ਦੇ ਮੋਹਰੇ ਲਾਲਜੀਤ ਭੁੱਲਰ ਦਾ ਤੇ ਆਮ ਆਦਮੀ ਪਾਰਟੀ ਦਾ ਪੁਤਲਾ ਫੂਕਿਆ ਸੀ। ਉਸ ਟਾਈਮ ਰਾਣਾ ਗੁਰਜੀਤ ਕਿੱਥੇ ਸੀ?
ਆਮ ਪਾਰਟੀ ਦੇ ਨਾਲ ਵੀ ਜੋੜਿਆ ਜਾਂਦਾ ਹਲਕਾ ਇੰਚਾਰਜ ਨੂੰ। ਕਹਿੰਦੇ ਹਲਕਾ ਇੰਚਾਰਜ ਆਮ ਪਾਰਟੀ ਤੇ ਹਲਕਾ ਇੰਚਾਰਜ ਅਕਾਲੀ ਦਲ, ਇੱਕ ਕਹਿ ਲਓ ਕਿ
ਦੇਖੋ, ਐਚ ਐਸ ਵਾਲੀਆ ਜੀ ਰਹੇ ਹੋਣਗੇ ਆਮ ਆਦਮੀ ਪਾਰਟੀ 'ਚ, ਕੋਈ ਚੱਕਰ ਨਹੀਂ, ਪਰ ਅੱਜ ਉਹ ਜਦੋਂ ਦੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਹੋਏ ਆ, ਠੋਕ ਵਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਰਾਣਾ ਜੀ ਤੋਂ, ਇਹ ਦੀਪਕ ਸਲਵਾਨ ਜੀ ਤੋਂ, ਇਹ ਸਾਨੂੰ ਜਵਾਬ ਲੈ ਦੇਣ ਕਿ ਐਚ ਐਸ ਵਾਲੀਆ ਜ਼ਿਆਦਾ ਲੋਇਲ ਆ ਕਿ ਰਾਣਾ ਗੁਰਜੀਤ ਜ਼ਿਆਦਾ ਲੋਇਲ ਆ, ਜਿਹਨੇ ਆਪਣਾ ਮੁੰਡਾ ਰਾਣਾ ਇੰਦਰ ਪ੍ਰਤਾਪ ਸੁਲਤਾਨਪੁਰ ਤੋਂ ਕਾਂਗਰਸ ਦੇ ਉਲਟੀ ਖੜਾ ਕਰਤਾ।
ਕਹਿਣ ਦਾ ਮਤਲਬ ਕਿ ਐਤਕੀ ਮੈਚ ਪੂਰਾ ਜੋਰਾਂ ਤੇ ਦੋਵੇਂ ਪਾਰਟੀਆਂ ਖੇਡੂਗੀਆਂ।
ਉਹ ਜੀ ਅਕਾਲੀ ਦਲ ਜਿੱਤਿਆ ਪਿਆ ਆ। ਰਾਣਾ ਗੁਰਜੀਤ ਦੀ ਜਿਹੜੀ ਉਹ ਵੀ ਉਹ ਦੀਪਕ ਸਲਵਾਨ ਜੀ ਨੇ ਸਵਾਲ ਕੀਤਾ ਸੀਗਾ ਕਿ ਸਿੱਖ ਪੰਥ ਦੇ ਵਿੱਚ ਸਹੁੰ ਖਾਣ ਦਾ ਸਿਧਾਂਤ ਨਹੀਂ ਹੈਗਾ। ਇਹ ਆਪਾਂ ਪਿੰਡਾਂ ਦੇ ਵਿੱਚ ਆਮ ਹੀ ਗੱਲਾਂ ਚੱਲਦੀਆਂ, ਯਾਰ ਜੇ ਤੂੰ ਨਹੀਂ ਮੰਨਦਾ ਤਾਂ ਸਹੁੰ ਖਾ। ਉਹ ਕੀ ਉਹ ਸਿੱਖ ਨਹੀਂ? ਪਰ ਵਾਲੀਆ ਸਾਹਿਬ ਨੇ ਨਾਲ ਇਹ ਵੀ ਗੱਲ ਕਹੀ ਸੀ, ਉੱਥੇ ਜਾ ਕੇ ਤੁਸੀਂ ਵੀ ਪਾਠ ਕਰੋ, ਮੈਂ ਵੀ ਪਾਠ ਕਰਦਾ, ਤੇ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਕੇ ਆਪਾਂ ਅਰਦਾਸ ਕਰਾਂਗੇ। ਉਹ ਅਰਦਾਸ ਸਹੁੰ ਆ?
ਤੁਹਾਨੂੰ ਕਿਉਂ ਲੱਗਦਾ ਕਿ ਜਿਹੜਾ ਸਹੁੰ ਦੀ ਗੱਲ ਨੂੰ ਵਾਰ-ਵਾਰ ਉਹ ਉੱਪਰ ਲਿਆਂਦਾ ਜਾਂਦਾ ਵਾ, ਸਾਹਮਣੇ ਲਿਆਂਦਾ ਜਾਂਦਾ, ਕੀ ਕਾਰਨ ਕੀ ਹੈਗਾ ਇਹਦਾ?
ਇੱਕ ਮਿੰਟ ਝੰਡੇ ਸਾਹਿਬ ਵੀ ਛੱਡ ਨਾ ਕਿ ਸਵਾਲ।